ਸਤਿ ਸ੍ਰੀ ਅਕਾਲ ਬਾਈ। ਲੋ ਅੱਜ।
ਸਤਿ ਸ੍ਰੀ ਅਕਾਲ ਜੀ।
ਆ ਕਿਆ ਹੋਇਆ?
ਮਹਾ ਰੇਹ ਖਾਸੇ ਤੱਕੇ ਲੱਗਦੇ, ਠੀਕ ਜੇ ਹੋ ਗਿਆ ਕੰਮ ਹੁਣ।
ਲੈ, ਤੁਹਾਨੂੰ ਵੀਡੀਓ ਦਿਖਾ ਦੇਣਾ ਬਾਈ। ਮਾੜੇ ਮੋਟੀਆਂ ਤੇ ਤੱਕੀਆਂ ਰਹਿ ਗਈਆਂ। ਠੀਕ ਆ, ਆਹ ਖੇਤ ਦੀ ਹਾਲਤ ਕਿੰਨੀ ਖਰਾਬ ਤੀ ਅੱਜ।
ਹਾਂ, ਇਹ ਵੀ ਹੁਣ ਮੇਰੀ ਗੱਲ ਸੁਣ ਲੈ।
ਹੈਂ?
ਲੱਗਦਾ ਇਹ ਵੀ ਹਲੇ।
ਅੱਧ ਉੱਪਰ ਠੀਕ ਆ ਇਹ।
ਠੀਕ ਹੋ ਗਿਆ।
ਇਹ ਬਹੁਤ ਠੀਕ ਹੋ ਗਿਆ। ਅੱਜ ਜਿਹੜੇ ਜਦ ਆਪਾਂ ਆਏ ਆ, ਜਦ ਤਾਂ ਧਰਤੀ ਦਿਖਣ ਲੱਗ ਗਈ ਸੀ ਵੀ ਖਤਮ ਆ ਕੰਮ।
ਅੱਛਾ।
ਹਾਂ, ਅਸੀਂ ਵੀਡੀਓ ਬਣਾਈ ਵੀ, ਵਿੱਚ ਵੀਡੀਓ ਪਈ ਹੋਣੀ, ਦੇਖ ਲਓ ਚਾਹੇ। ਆ ਹੁਣ ਦੇਖੋ ਤੁਹਾਡੇ ਸਾਹਮਣੇ ਕੈਮਰਾ ਲੈ, ਪੂਰਾ ਕਾਇਮ ਹੋਇਆ ਪਿਆ।
ਕੰਮ ਖਰਾਬ ਹੋ ਗਿਆ।
ਆਹ ਜੀਰੀ ਵਧੀਆ ਉੱਪਰ ਰਹੀ ਸਾਰੀ।
ਉੱਪਰ ਦਾ ਠੀਕ ਹੈ।
ਹਾਂ ਠੀਕ ਹੈ, ਬੂਝੇ ਨਹੀਂ ਮੈਂ ਹੈਗੇ ਤੇ ਵੀ।
ਕਲੋਰੋ ਪਾਈ ਇੱਥੇ ਚ।
ਕਲੋਰੋ ਠੀਕ ਆ ਯਾਰ, ਸੁੰਡੀ ਸਾਂਡੀ ਕੋਈ ਚੀਜ਼ ਹੁੰਦੀ ਤਾਂ ਥੱਲੇ, ਕਲੋਰੋ ਵੀ ਠੀਕ ਹੈ।
ਆਇਆ ਬਟ ਬਈ 100% ਨਹੀਂ ਸੈੱਟ ਹੋਈ ਹੈਗੀ ਇਹ, ਵਿੱਚ ਹੈਗਾ ਇਹ 30% ਹਲੇ ਵੀ ਮਾਰ ਹੈਗੀ ਆ।
ਹੈਗੀ ਆ 30%।
ਪਰ ਆਏ ਦੁਬਾਰਾ ਬਾਹ ਕੇ ਛੇੜਨ ਨਾਲੋਂ ਤਾਂ ਖਰਚਾ ਨਹੀਂ ਪੂਰਾ ਹੋਣਾ ਤਾਂ। ਹੁਣ ਫਿਰ ਵੀ ਚੱਲ ਜਿੰਨਾ ਕੁ ਵੀ ਹੋਇਆ।
ਕਿਆ ਹੁਣ?
ਹੋਰ ਕਿਆ।
ਪਹਿਲਾਂ ਤਾਂ ਪਨੀਰੀ ਨਹੀਂ।
ਉਹ ਤੂੰ ਆਹ ਸਾਰੀ ਠੀਕ ਹੋ ਗਈ ਹੈ।
ਹੋਰ।
ਇਹਦਾ ਬੁਰਾ ਹਾਲ ਤਾਂ, ਇਹ ਸਾਰੀ ਠੀਕ ਹੋ ਗਈ। ਬਾਕੀ ਹਲੇ ਬਾਈ ਕੁਝ ਕਹਿ ਨਹੀਂ ਸਕਦੇ, ਝਾੜ ਪਰਾ ਬਾਕੀ।
ਬਾਕੀ ਹਾਂ।
ਕਈ ਵਾਰ ਬਾਅਦ ਚ ਦੂਆ ਵੀ ਕਾਲਾ ਦਾਣਾ ਹੋ ਜਾਂਦਾ। ਪਤਾ ਕੁਛ ਨਹੀਂ।
ਹੋਣਾ ਹੀ ਆ ਜਿਹੜਾ ਨੀਵਾਂ ਉੱਚਾ ਰਿਹਾ ਥੋੜਾ ਬਹੁਤਾ।
ਉਹੀ ਕਹਿੰਦਾ ਵੀ 30% ਤੱਕ ਤਾਂ ਜਗ੍ਹਾ ਹੋ ਗਈ ਖਰਾਬ।
ਠੀਕ ਆ ਫਿਰ ਵੀ ਬਹੁਤ। ਮੈਂ ਕਿਹਾ ਹਲੇ 10 ਦਿਨ 26 ਨਿਸਰਨ ਲੱਗ ਜਾਣੀ ਬਾਈ।
26, 26 ਦਾ ਬਹੁਤ ਵਧੀਆ ਕੰਮ ਹੈ।
ਬੋਲੇ ਲੱਗ ਗਈ ਆਉਣ। ਬੋਲੇ ਲੱਗ ਗਈ ਆਉਣ।
ਕੋਈ ਬਿਮਾਰੀ ਨਹੀਂ 26 ਨੂੰ।
ਲੋਕਾਂ ਦੇ ਨਿਸਰਨ ਲੱਗ ਗਏ।
ਆਊਗੀ ਭਾਈ ਕਾਇਮ।
ਲੈ, ਅੱਧਰ ਦੇ ਅੱਜ ਆਏ ਆਪਾਂ ਇੱਧਰ ਨੂੰ।
ਹਾਂ, ਗੇੜਾ ਨਹੀਂ ਵੱਜਿਆ।
ਆਏ ਨਾਲ ਰਸਤਾ ਖਰਾਬ ਹੈ, ਰਸਤੇ ਕਰਕੇ ਆ ਨਹੀਂ ਹੁੰਦਾ। ਉਹ ਵੀ ਗੰਨਾ ਦੇਖਣਾ ਹੁਣ ਤਾਂ ਫੇਰ ਚੱਲ ਦੇਖ ਆਈਏ ਅੱਜ।
ਬੰਨਣ ਆਉਣਾ ਭਾਈ।
ਬੰਨਣ ਆਉਣਾ ਭਈਆਂ ਨੇ ਕੱਲ ਨੂੰ। ਹੁਣ ਦੇਖਦੇ, ਸਲਾਹ ਕਰਦੇ ਜਾ ਕੇ ਵੀ ਡਬਲ ਕਰਾਈਏ ਇਹਨੂੰ, ਸਿੰਗਲ ਬਣਾਈਏ।
ਇਹਨੂੰ ਕਿਆ ਸਮਝੀ ਫਿਰ, ਕਿਹੜੀ ਬਿਮਾਰੀ ਸਮਝੀ?
ਇਹਨੂੰ ਬਿਮਾਰੀ ਦਾ ਹੁਣ ਮੇਰੀ ਗੱਲ ਸੁਣ ਲੈ, ਬਿਮਾਰੀ ਕਿਸੇ ਦੇ ਸਮਝ ਮਾ ਨਹੀਂ ਆਉਂਦੀ। ਹੁਣ ਲਾਲ ਜੇ ਡੱਕੇ ਹੋਈ ਜਾਂਦੇ ਥੱਲੇ।
ਸਭ ਦੇ ਬਾਹਰ ਹੀ
ਲਾਲ ਜੇ ਤਾਂ ਹੁਣ ਆ ਵੀ ਹੈਗੇ ਆਪਣੇ
ਯਾਰ, ਜਿਹੜੀ ਪਈ ਆ ਨਾ ਗੇਤੀਆਂ ਨੂੰ ਹੋਈ ਆ ਇਹ।
ਇੱਕਣਾ ਵੀ ਲਾਲ ਜੇ ਹੋਈ ਜਾਂਦੇ ਆ। ਆਹ ਲਾਲ ਪੱਤਾ ਤਾਂ ਹੈਗਾ, ਜਿਹੜੇ ਨੂੰ ਬਿਮਾਰੀ ਆ ਉਹਨੂੰ ਇਹ ਹੈ, ਹੋਰ ਨੂੰ ਨਹੀਂ ਹੈਗਾ ਕਿਸੇ ਨੂੰ ਵੀ। ਦੇਖ ਲੈ ਹਲੇ। ਜਿਹੜਾ ਨੀਵਾਂ ਰਹਿ ਗਿਆ ਨਾ ਬੂਝਾ, ਉਹਨੂੰ ਲਾਲ ਪੱਤਾ।
ਹੁਣ ਜਿਹੜੀਆਂ ਲੇਟ ਲੱਗੀਆਂ ਵੀ ਉਹ ਠੀਕ ਆ ਸਾਰੀਆਂ ਹੀ।
ਹਨਾ? ਇੱਕਣਾ ਹੋਈ ਜਾਂਦਾ।
ਉਹ ਤੁਹਾਡੇ ਉਹ ਲੇਟ ਲੱਗੀ ਵੀ ਮੂਹਰੇ ਐ ਠੀਕ ਹੋਣੀ 31 ਜੀ ਉਹ।
ਉਹ ਤਾਂ ਠੀਕ ਆ, 26 ਉਹ ਤਾਂ।
ਕਹਿੰਦਾ।
26 ਤਾਂ ਠੀਕ ਹੈ ਜੀਰੀ।
ਉਹ ਲੇਟ 28 ਵੀ ਠੀਕ ਆ, 31 ਵੀ ਠੀਕ ਆ। ਪੰਮੇ ਨਾਲ ਦੇ 28 ਯਾਰ 31 ਲੇਟੇ ਲਾਈ ਤੀ।
ਆਹੋ।
ਠੀਕ ਆ, ਜੱਗੇ ਦੇ ਠੀਕ ਆ।
ਆਹ 28 ਉਹ ਠੀਕ ਹੈ ਹੁਣ ਬਸ।
ਲੈ, ਉਹ ਲੱਗ ਗਿਆ ਨਿਸਣਾ, ਉਹਦੇ ਟੱਕਾ ਨਿਸਰਿਆ ਇੱਕ। ਬਿਮਾਰ ਨਹੀਂ ਕਿਹੜਾ ਬੀਜ ਹੋਣਾ ਵਿੱਚ।
ਉਹ ਖਬਰੇ ਕਿਹੜਾ ਉਹ ਭਰੋਸੇ ਵਾਲਾ ਬੀਜ ਥੋੜੀ ਹੈ।
ਕਿਹੜਾ ਬੀਜ ਆ ਉਹ?
ਹਾਈਬ੍ਰਿਡ, ਹਾਈਬ੍ਰਿਡ ਚ ਹਾਂ।
ਹਾਈਬ੍ਰਿਡ ਦਾ ਦਾਣਾ ਹੋਣਾ ਕੋਈ। ਉਹ ਨਿਸਰਿਆ ਆ।
ਪਾਣੀ ਦੀ ਲਿਸ ਨਹੀਂ ਦੇ ਲੈ, ਸੁਕਾਈ ਵੀ ਜੀਰੀ।
ਠੀਕ ਹੈ, ਆਪਣੇ ਵੀ ਸੁੱਕ ਚੱਲੀ, ਚੁਬੜੀਆਂ ਰਹਿ ਗਈਆਂ। ਕੱਲ ਮੇਰੀ ਗੱਲ ਸੁਣ ਲੈ ਹੁਣ ਇੱਕ। ਮੈਂ ਸਾਰਿਆਂ ਚ ਘੁੰਮਿਆ ਮੰਡ ਚ, ਉੱਥੇ ਰਹਿ ਗਈਆਂ ਚੁਬੜੀਆਂ ਜੀਆਂ।
ਰਹਿਣ ਦੇ, ਹਲੇ ਨਹੀਂ ਲਾਉਣਾ ਪੈਣਾ।
ਹੋਰ ਸੁਕਾ ਲਾ ਉਹਨੂੰ ਬਸ, ਫਿਰ ਪੁੜੀਆਂ ਰੱਖਣ ਦੀ ਤਿਆਰੀ ਕਰ ਫਿਰ।
ਬਸ ਰੱਖ ਦੇਣੀ ਆ ਫੇਰ।
ਠੀਕ ਨਹੀਂ ਗੱਲ? ਸਾਈਡਾਂ ਵੱਟਾਂ ਪਰ। ਚੂਹਾ ਦਾ ਬਣਨਾ ਹੀ ਬਣਨਾ, ਫੇਰ ਹੋਰ ਖੇਤਾਂ ਤੇ ਆ ਜਾਣਾ। ਹੁਣ ਦੋ ਖੱਡਾਂ ਨਵੀਆਂ ਕੱਢੇ ਮੈਂ ਉੱਥੇ, ਧਾਨ ਤਾਂ ਨਹੀਂ ਵੱਢੇ।
ਪਰਾਂ।
ਹਾਂ, ਉਹ ਟੋਭੇ ਕਿੰਨੀ।
ਬਸ ਫੇਰ ਕਦੇ ਆਉਣਾ ਇਲਾਜ ਕਰ।
ਕੱਲ ਨੂੰ ਪੁੜੀਆਂ ਬਣਾ ਲਾ 50-60। ਸਾਰੀਆਂ ਵੱਟਾਂ ਪਰ ਰੱਖਿਆ ਆਉਂਗੇ।
ਵੱਢੀ ਤਾਂ ਹੋਊਗੀ, ਦਿਖੀ ਨਹੀਂ।
ਨਾ, ਆਹ ਹੈ ਨਹੀਂ। ਹੈ, ਪਤਾ ਲੱਗ ਜਾਂਦਾ। ਹੈ ਨਹੀਂ ਹਲੇ। ਪਹਿਲੀ ਉਹ ਆ ਜਿਹੜੀ ਵੱਢੀ ਹੋਈ ਸੀ ਬਸ। ਬੋਲੇ ਨੂੰ ਪੁੱਛਿਆ, ਮੈਂ ਬੋਲੇ ਕਿੱਕਣਾ? ਕਹਿੰਦਾ ਸਰਦਾਰ ਜੀ ਪਹਿਲੀ ਉਹ ਵੱਢੀ ਵੀ, ਨਵੀਂ ਕੋਈ ਨਹੀਂ ਵੱਢੀ।
ਉਰਾਂ ਵੀ?
ਹਾਂ, ਉਰਾਂ ਵੀ। ਕਹਿੰਦਾ ਪਹਿਲੀ ਉਹ ਸੁੱਕੀ ਪਈ ਆ ਵੱਢੀ ਵੀ ਜਿਹੜੀ। ਮੈਂ ਠੀਕ ਹੈ।
ਛੱਡ ਦੇਣੀ ਦਵਾਈ ਦੁਬਾਰੇ।
ਹਾਂ।
ਨਾਲੇ ਗਰਮੀ ਬਹੁਤ ਹੈ।
ਪੜਦਾ ਹੈ, ਗਰਮੀ ਨੀ ਹੈਗੀ। ਗਰਮੀ ਤਾਂ ਤਾਂ ਹੁੰਦੀ ਹੈ, 40-45 ਡਿਗਰੀ ਹੋਵੇ। ਇਹ ਤਾਂ ਪੜਦਾ ਹੈ ਬਸ। ਪੜਦਾ ਛੱਡੀ ਵੀ।
ਅੱਜ ਲਾਈਟ ਨਹੀਂ।
ਉਹਨਾਂ ਦਾ ਵੀ ਫੋਨ ਆਉਂਦਾ ਗੱਗੇ ਯਾਰ।
ਕਿਹਨਾਂ ਦਾ?
ਤੇਰੇ ਆੜੀ ਬੁਲਾਉਂਦੇ ਉੱਥੇ।
ਰੱਖੜੀਆਂ ਆ ਗਈਆਂ ਬਾਈ, ਹੁਣ ਰੱਖੜੀ ਵੀ ਜਾਣਾ ਬੰਦਿਆਂ ਨੇ।
ਉਹ ਮੇਰੀ ਗੱਲ ਸੁਣ, ਕੱਲ ਨੂੰ ਜਾਇਆ ਉਹ, ਪਰਸੋਂ ਨੂੰ ਆਉਣਾ ਰੱਖੜੀਆਂ ਨੇ।
ਕੱਲ ਨੂੰ ਰੱਖੜੀ ਜਾਣਾ ਮੈਂ।
ਤੈਂ? ਫੇਰ?
ਬੁਲਾਉਂਦੇ ਬਾਈ, ਉਹ ਕਹਿੰਦੇ ਟਰਾਲਾ ਨਿਗਾਹ ਮਾਰ ਜੋ ਕੱਲ ਨੂੰ ਕਹਿੰਦੇ।
ਕੱਢਤੇ ਉਹਨਾਂ ਨੇ ਬਾਹਰ ਟਰੇਲੇ।
ਚੱਲ ਦੇਖਦੇ ਆਂ।
ਹੈਂ?
ਜਾਣਾ ਪੈਣਾ।
ਦੇਖਦੇ ਚੱਲ।
ਹੋਰ ਕੀ। ਕੱਲ ਨੂੰ ਨਹੀਂ ਫਿਰ ਮੈਂ ਹੀ ਦੇਖਦਾ ਹੋਰ ਕਿਆ ਕਰਨਾ। ਇੱਕ ਅੱਧਾ ਹੋਰ ਲੈ ਜਾਣਾ ਨਾਲ, ਜੇ ਨਾ ਹੋਇਆ ਟਾਈਮ ਤੁਹਾਡੇ ਕੋਲ।
ਦੇਖਦੇ ਕੱਲ ਦੀ ਕੱਲ ਪਰ ਦੇਖਦੇ ਆਂ।
ਪਰਸੋਂ ਨੂੰ ਫਿਰ ਸਾਡੇ ਆ ਜਾਣਾ।
ਪਰਸੋਂ ਨੂੰ ਵੀ ਜਾਣਾ। ਦੇਖਦੇ ਚੱਲ ਕਿਆ ਬਣਦਾ। ਕੱਲ ਨੂੰ ਕਰਦੇ ਕੋਈ ਨਾ ਕੋਈ ਪ੍ਰੋਗਰਾਮ। ਨਹੀਂ।
ਸਾਜਰੇ ਲੱਗ ਜਵੇ ਯਾਰ।
ਰੱਖੜੀਆਂ ਨੂੰ ਸਵੇਰੇ ਜਾ ਕੇ ਮੈਂ ਆ ਜਾਣਾ, 2 ਘੰਟੇ, 2 ਘੰਟੇ ਦਾ ਕੰਮ ਆ। ਉਹ ਆਹੋ। ਸਾਜਰੇ 8 ਵਜੇ ਲੰਘ ਜਾਣਾ ਮੈਂ। ਹਾਂ। 9 ਵਜੇ ਰੱਖੜੀ ਵਢਾ ਕੇ, 10 ਵਜੇ ਚਾਹ ਪੀ ਕੇ 10:30 ਘਰ ਆ ਜਾਣਾ।
ਲੰਘ ਜਾਓ। ਠੀਕ ਆ ਫਿਰ।
ਠੀਕ ਨਹੀਂ, ਐਂ ਕਰੋ, ਕਰ ਲੂੰਗਾ, ਇਹੀ ਕਰ ਸਕਦਾ।
ਟਾਈਮ ਤਾਂ ਕੱਢਣਾ ਪੈਣਾ।
11 ਵਜੇ ਘਰ ਆ ਜਾਊਂਗਾ ਮੈਂ।
ਹੋਰ?
ਕਹਿੰਦਾ ਸਾਜਰੇ ਹੀ ਜਾ ਕੇ ਨਾਨਕੇ ਦਬੋਚ ਲੈਣੇ।
ਹਾਂ, ਠੀਕ ਆ ਫਿਰ, ਆਹੋ, ਸਾਜਰੇ ਠੀਕ ਆ।
ਆ ਠੰਡੇ ਠੰਡੇ। ਪਏ ਪਏ ਆਪਣਾ ਬਾਈ, ਚਲੋ ਚੱਲੀਏ।
ਆਹ। ਨਾ ਠੀਕ ਹੈ।
ਦੇਖਦੇ ਚੱਲ, ਜਾਣਾ ਤਾਂ ਪੈਣਾ ਹੀ ਹੈ ਕੱਲ ਨੂੰ, ਮਜਬੂਰੀ
3-4 ਦਿਨ ਤਾਂ ਭਾਈ ਦੇਖੋ, ਅੱਜ ਆਉਣਾ ਕਿ ਕੱਲ ਨੂੰ ਆਉਣਾ ਕਿਸੇ ਨੇ, ਕਿਸੇ ਨੇ ਪਰਸੋਂ ਨੂੰ ਆਉਣਾ, ਹੁਣ ਨਹੀਂ ਟਾਈਮ ਹੈਗਾ 3-4 ਦਿਨ। ਹੈ ਕਿ ਨਹੀਂ? ਅਗਲਾ ਜੇ ਹੁਣ ਲੰਘ ਜਾ ਘਰ ਤੇ, ਫੇਰ ਅਗਲਾ ਕਹਿੰਦਾ ਲੈ ਅਸੀਂ ਕਿਹਾ ਤਾਂ ਆਪ ਤਾਂ ਹੈ ਨਹੀਂ ਘਰਾਂ। ਹੈ ਕਿ ਨਹੀਂ?
ਹੋਰ ਕਿਆ।
ਰਹਿਣਾ ਪੈਣਾ ਘਰਾਂ।
ਰਹਿਣਾ ਪੈਣਾ ਭਾਈ।
ਹਾਂ, ਉਹੀ ਗੱਲ।
ਚੱਲ ਤੇਰਾ ਕਰਨਾ ਮਾਰ ਗੇੜੀ ਫੇਰ ਕਰਨੀ।
ਚੱਲ ਦੇਖੀਏ ਯਾਰ, ਕੱਲ ਨੂੰ ਆਉਣਾ ਉਹਨਾਂ ਨੇ ਬੰਦੇ ਨੂੰ।
ਇੱਧਰ ਵੀ, ਇੱਧਰ ਤਾਂ ਨਹੀਂ ਹੈਗੀ ਜਮਾ ਹੁਣ, ਇੱਧਰ ਜਮਾ ਹੀ ਨਹੀਂ ਹੈਗੀ। ਕਿਆ? ਆਹ ਏਰੀਆ ਸੈੱਟ ਆ। ਇਹਦਾ ਜਮਾ ਹੀ ਠੀਕ ਹੋ ਗਿਆ ਸਾਰਾ ਏਰੀਆ ਭਾਈ। ਹੁਣ ਇਹ ਪਤਾ ਨਹੀਂ ਵੀ ਕਿਆ ਚੱਕਰ ਦਾ। ਆਹ ਲੈ ਸਾਰੀ ਉਹ ਠੀਕ ਹੋ ਗਈ ਹਾਲੇ। ਤੁਹਾਡੇ ਸਾਹਮਣੇ ਆ ਕੈਮਰਾ ਘੁੰਮਦਾ ਵੀ ਦਿਖਾ ਦਿਓ ਕਿਤੇ ਕੋਈ ਰਬੜਾ ਕੁਛ ਲੈ। ਖੜੀ ਆ। ਨਹੀਂ, ਇੱਕ ਵਾਰ ਦਾ ਬੁਰਾ ਹਾਲ ਤਾਂ, ਬਾਹੁਣੇ ਵਾਲਾ ਕੰਮ ਹੋ ਗਿਆ ਤਾ।
ਪਹਿਲਾਂ ਇਹ ਤਾਂ ਮੈਂ ਗਈ ਇਹ ਤਾਂ।
ਜਮਾ ਹੀ ਬੁਰਾ ਹਾਲ ਤਾਂ। ਲੱਗਦਾ ਇੰਦੇ ਬਾਅਦ ਜੂਗੀ।
ਫੁੱਟਾ ਭਰਨਾ ਵੀ ਹੈ।
ਹੁਣ ਤਾਂ ਆਪਾਂ ਭਰ ਜੂਗਾ ਇੱਕ। ਇੱਕੇ ਭਰਨਾ ਬਈ ਫੁੱਟਾ ਪਰ। ਇਹ ਵੀ ਵਿੰਗਾ ਵਿਚਾਰਾ ਹੋ ਗਿਆ।
ਠੀਕ ਹੈ ਨਾ।
ਚਲੋ ਜੀ।
ਹੁਣ ਇੱਕ ਨਾ ਜਿਹੜੀ ਖੁਸ਼ਕ ਹੋ ਜਾਵੇ ਨਾ ਇੱਕ ਵਾਰੀ।
ਆਦਾ।
ਹਾਂ।
26 ਵਾਲੇ ਲੋਟ ਰਹੇ ਆ।
ਉਹ 26 ਵਾਲੇ ਕਿਆ ਬਾਈ, ਪਾਣੀ ਵੀ ਸੁਕਾਇਆ ਚਾਚੇ। ਹੁਣ ਕਿਆ ਕਹਿ ਦਈਏ, ਇਹਦਾ ਪਾਣੀ ਵੀ ਸੁਕਾਇਆ ਸੀ ਪੂਰਾ ਨਾ। ਆਹੋ, ਤਪਾੜ।
ਪਾਣੀ
ਯਾਰ, ਪਾਣੀ ਤੇ ਉਦਣ ਦੇ ਬਾਅਦ ਮੋਟਰ ਦਾ ਪਾਣੀ ਨੀ ਲਾਇਆ। ਆਹੋ। ਜਿਹੜੇ ਮੀਂਹ ਤਾਂ ਉਹਦਾ ਪਾਣੀ ਲਾਇਆ ਕਰਦਾ, ਨਹੀਂ ਤਾਂ ਇੱਕ ਬਰਾਬਰ ਦਾ।
ਆਹ ਜਿਹੜੀ ਗੱਲ ਲਾਈ ਦੀ 26 ਆ ਇਹ।
ਤੇ ਜਿੱਦੇ ਆਪਾਂ ਦੇਖ ਕੇ ਆਏ। 26 ਦਾ ਬਾਈ ਬਾਕਮਾਲ ਚੀਜ਼ ਆ।
ਆ ਨਿੰਦਰ ਨੇ ਇਹਦੇ ਬਾਅਦ ਲਾਈ ਆ ਉੱਪਰ।
26 ਦਾ ਯਾਰ ਵਧੀਆ ਆਈਟਮ ਮੈਂ ਕਹਿੰਦਾ।
ਹੈਂ? ਬਸ ਉਹ
26 ਸਭ ਨਾਲੋਂ ਵਧੀਆ।
ਬਸ ਕਾਹਲੀ ਨਾ ਕਰੇ ਯਾਰ, ਠੰਡਾ ਜਿਹਾ ਚੱਲੇ ਬਸ।
ਜੁਲਾਈ ਚ ਲਵਾਈ ਸ਼ੁਰੂ ਕਰੋ ਇਹਦੀ। ਤੇ ਸਭ ਤੋਂ ਵਧੀਆ।
ਹੋਰ?
ਚੱਲ ਭਾਈ ਫਿਰ।
ਚੱਲ ਫਿਰ ਮਾਰ ਕਿੱਕ ਮੁੰਡਿਆ।
ਅੱਛਾ, ਰਸਤਾ ਕਿੱਥੇ ਆ ਬਾਈ? ਰਸਤਾ ਕਿੱਥੇ ਗਿਆ?
ਆਹੀ ਆ ਰਸਤਾ, ਖੋ ਗਿਆ ਰਸਤਾ।
ਰਸਤਾ ਤਾਂ ਖੋ ਗਿਆ। ਬਰਸਾਤਾਂ ਮਾ ਰਸਤੇ ਦੀ ਸਥਿਤੀ ਫਿਰ ਗਈ।
ਰਸਤੇ ਉੱਤੇ ਪਤਾ ਲੱਗਣਾ ਵੀ ਟਰੇਲਾ ਆਇਆ ਜਿੱਦਣ ਇੱਧਰ ਨੂੰ।
ਉਹ ਬਰਸਾਤਾਂ ਦਾ ਚ ਇਹੀ ਆ। ਇਹ ਬੰਦੇ ਦਾ ਗੇੜਾ ਲਾਂਘਾ ਘੱਟ ਹੋਵੇ। ਹੈਂ?
ਉਹ ਰਸਤੇ ਤਾਂ ਸਪਰੇਅ ਕਰਤੀ, ਆਹ ਰਹਿ ਗਿਆ ਹੁਣ।
ਇਹ ਵੀ ਕਰਨਾ, ਇੱਧਰ ਨੂੰ ਵੀ ਜਾਣਾ ਟਰਾਲਾ।
ਹੋਰ।
ਇਹ ਬੇਲ ਦਾ ਗਾੜਾ ਇਹ।
ਅਗਲੀ ਵਾਰ ਤੇ ਗੰਨਾ ਹੀ ਲਾਉਣਾ।
ਹੈਂ?
ਫਾਹਾ ਵੱਢੀਏ ਜੀ ਜੀਰੀ ਦਾ।
ਗੰਨਾ ਹੀ ਠੀਕ ਹੈ, ਥੋੜੀ ਮੋਟੀ ਫਸਲ ਹੈ।
ਹੋਰ ਕਿਆ, ਆ ਜੀਰੀ ਵੱਢ, ਜਵੀ ਬੀਜ ਕੇ ਗੰਨਾ ਲਾਣਾ।
ਠੀਕ ਹੈ।
ਜੀਰੀ ਦਾ ਕੰਮ ਗਲਤ, ਗੰਨੇ ਵਾਲਾ ਠੀਕ ਆ।
ਆਏਂ ਤਾਂ ਇੱਕ ਵਾਰੀ ਤਾਂ ਸਪਰੇਅ ਕਰਤੀ ਇਹਦੇ ਪਰ, ਸਾਲਾ ਬਰਸਾਤ ਚ ਕੱਖ ਫੇਰ ਦੁਬਾਰਾ ਹੋ ਜਾਂਦਾ। ਇੱਕ ਵਾਰ ਸਪਰੇਅ ਕਰ ਲਈ।
ਹਾਂ। ਫਸ ਗਈ ਪੇਮੈਂਟ ਗੰਨੇ ਦੀ? ਕਿੰਨੇ ਫਸ ਗਏ?
2.5 ਲੱਖ ਪਿਆ ਹੈਗਾ।
ਪਰਚੀਆਂ ਦੱਸ ਕਿੰਨੀਆਂ ਫਸੀਆਂ?
ਤੇ ਤੀਜਾ ਫਸ ਗਿਆ
ਫਿਰ ਉਹ ਕਿਆ ਲਾਈਏ ਕਿਆ?
ਹਾਂ ਹਾਂ,
ਕਿੰਨਾ ਬਥੇਰਾ ਕੱਖ ਜਿਹਾ ਵਿੱਚ ਆਹ ਬਰੂ ਜਿਹਾ, ਇਹਦਾ ਕਿਆ ਕਹਿਣਾ?
ਓਏ ਯਾਰ, ਕੁਛ ਨਹੀਂ ਕਹਿੰਦਾ ਕਿ ਕੁਛ ਨਹੀਂ ਹੁੰਦਾ ਇਹਨੂੰ। ਇਹਦਾ ਸਮਾਪਤ ਆ, ਖਤਮ ਆ ਕਹਾਣੀ ਇਹਦੀ।
ਮੈਂ ਤਾਂ ਕਿਹਾ ਦੋ ਦੋ ਵਾਰੀ ਬਣਾ ਦੇ ਹਸਵੀਰ ਆ ਰਹੂੰ ਇਹਨੂੰ।
ਕਿਵੇਂ ਦੋ ਵਾਰ?
ਇਹਨੂੰ 2 ਮਿੰਟ ਮੋਢੇ ਇਕੱਠੇ ਕਰਾ ਦਿੰਦੇ ਆ।
ਨਹੀਂ, ਨਹੀਂ।
ਕਿ ਇੱਕ ਸਿੰਗਲ ਹੈ?
ਸਿੰਗਲ ਹੀ ਬੰਨ। ਉਹ ਯਾਰ, ਖਰਚਾ ਥੋੜਾ ਜਿਹਾ ਜ਼ਿਆਦਾ ਹੈ।
ਹਾਂ।
ਗੰਨਾ ਦੇਖੀਗਾ ਬਾਅਦ ਵਿੱਚ।
ਤੂੰ ਮਹਾ ਸਪਰੇਅ ਹੋ ਜਾਂਦੀ ਜਿਹੜੀ ਆਹ ਵੇਲ ਹੈ ਨਾ, ਆਹ ਦੇਖੋ ਥੱਲੇ ਬਰੀਕ ਆ ਇਹ, ਹਲੇ ਉੱਪਰ ਨਹੀਂ ਗਈ ਇਹ।
ਇਹ ਤਾਂ ਵੱਢਣੀ
ਫਿਰ ਸਪਰੇਅ ਵੱਜ ਜਾਂਦੀ ਹੈ ਮਾੜੀ ਮੋਟੀ ਜਿੱਥੇ ਹੈਗੀ ਹੈ।
ਦਿਨ ਤੱਕ ਥੋੜਾ ਹੋਣੀ, ਫੇਰ ਸਪਰੇਅ ਮਾਰ
ਆ ਦੇ ਹੁਣ ਆਹ ਕਣਾ ਚੜ੍ਹਦੀ ਉੱਪਰ ਆ ਦੇ। ਕੋਈ ਕੋਈ ਹੁਣ ਥੱਲੇ ਬੰਦਾ ਪੰਪ ਲੈ ਕੇ ਘੁੰਮ ਜੂਗਾ ਜਿੱਥੇ ਹੈਗੀ ਹੈ, ਹੈ ਕਿ ਨਹੀਂ? ਜੇ ਦੋ ਮੇੜੇ ਐਂ ਇਕੱਠੇ ਹੋਣੇ, ਇਹ ਐਂ। ਹੈਂ? ਵਧੀਆ ਖੜਾ ਗੰਨਾ। ਹੈਂ? ਹੋਰ?
ਸ਼ੌਰੇ ਦਾ ਗੰਨਾ ਛੋਟਾ ਨਾ।
ਹੈਂ?
ਸ਼ੌਰੇ ਕੇ ਫਰਕ ਹੈ।
ਆਹ ਤਾਂ ਸ਼ੌਰੇ ਕਰਕੇ ਫਰਕ ਆ, ਇੱਥੇ ਕਿੱਥੇ ਇਹਦੇ ਪਚੀਰੇ ਆ ਜਾਣੇ ਇਹਦੇ ਤਾਂ।
ਕੁਛ ਨਹੀਂ, ਮੈਂ ਵੀ ਤਾਂ ਵਿੱਚ ਆਇਆ ਬੜਾ।
ਲੈ।
ਪਰਲਾ ਦੇਖ ਕੇ ਆਉਣਾ ਦਾ ਵੀ ਕਿਆ ਕੁਛ ਹੈ।
ਆ ਜਾ, ਦੇਖ ਲੈ, ਤੂੰ ਵੀ ਦੇਖ ਲੈ ਨਾਲ। ਹੈਂ? ਇਹ ਤਾਂ ਫਰਕ ਬਹੁਤ ਪਿਆ ਵਾ, ਇਹ ਤੇ ਹਮ ਵੀ ਇਹਦਾ ਕੱਖ ਨਹੀਂ ਹੈਗਾ ਦਾਣਾ। ਆਹ ਵੇ ਦੇਖੋ, ਜਮਾਂ ਨਵੀਂ ਤੁਰਦੀ ਆ। ਇਹ ਤਾਂ ਮਾੜਾ ਮਾੜਾ ਵੱਢ ਦਾ ਸਰ ਗਿਆ। ਆਹ ਤਾਂ ਇੱਧਰ ਸ਼ੌਰੇ ਕਰਕੇ ਤਾਂ ਹੋਣੀ ਹੈ ਯਾਰ।
ਸਾਈਡ ਤੇ ਤਾਂ ਸ਼ੌਰਾ ਹੋ ਰੇ।
ਇੱਕ ਪਰਚੀ ਕਿਤੇ ਨਹੀਂ ਲੱਗੀ ਇਹਦੇ।
ਇੱਕ ਤਾਂ ਨਹੀਂ, ਸ਼ੌਰਾ ਜੇ ਸ਼ੌਰਾ ਨਾ ਹੁੰਦਾ ਫੇਰ ਹੋ ਜਾਣੀ ਥੋੜੀ ਬਹੁਤੀ ਘਟੂਗੀ, ਉਹ ਤਾਂ ਜਾਣੀ ਪੂਰੀ ਵੈਸੇ।
ਪਰਚੀਆਂ ਵੀ ਬੜੀਆਂ।
200 ਤਾਂ ਹੀ ਹੋਣੀ ਐ ਇਹ ਚ।
100 100 ਹੋਊਗਾ ਬਸ।
95 94 ਦੇ ਗੇੜ ਹੋਣਾ, ਇਹ ਸ਼ੌਰੇ ਕਰਕੇ ਫਰਕ ਪੈਣਾ ਬਸ ਤੇਰਾ। ਇੱਕ ਵਿੱਘਾ ਹੈਗਾ ਪੂਰਾ ਇਹ?
ਵਿੱਘਾ ਹੋਊਗਾ। ਵਿੱਘਾ ਵੀ ਕਾਹਦਾ ਹੁਣ, ਸ਼ੌਰਾ ਨਹੀਂ ਹੈਗਾ ਇੱਧਰ।
ਜ਼ਮੀਨ ਤਾਂ ਵਿੱਘਾ ਹੀ ਆ।
ਆਹੋ, ਵਿੱਘਾ ਹੋਊਗਾ ਨਾ, ਇੰਨੀ ਕੁ ਜ਼ਮੀਨ ਦਾ ਫਿਰ 50 ਹਾਂ। ਜੰਗਲ ਵਾਹ ਬੀਣ। ਸਪਰੇਅ ਆਲੇ ਦੁਆਲੇ ਵੱਜ ਜਵੇ ਨਾ, ਗੰਨੇ ਦੇ ਆਲੇ ਦੁਆਲੇ ਵੀ ਐਂ ਵੱਟਾਂ ਬਾਹਰ ਬਾਹਰ ਐਨ ਸਾਫ਼ ਹੋ ਜਾਊਗਾ।
ਬਾਈ।
ਨਾ ਜਿਹੜਾ ਫਿਰ ਗਾਹਾਂ ਪਾਣੀ ਲੱਗਣਾ ਇਹਨੂੰ, ਫਿਰ ਕੋਈ
ਹੁਣ ਆਹ ਗੰਨਾ ਡਬਲ ਥੋੜਾ ਹੋਣੇ ਵਾਲਾ, ਹਲੇ ਉੱਪਰ ਆ ਕੇ ਲੱਗਣਾ ਇਹਦੇ, ਜਿਹੜਾ ਲੇਟ ਵੱਢ ਹੋਇਆ। ਦਿਖਦਾ ਕੱਦ ਘੱਟ ਇੱਧਰ, ਤੇ ਸਭ ਤੇ ਬਾਅਦ ਚੋਂ ਵੱਢ ਹੋਇਆ।
ਚੱਲ ਫਿਰ ਡੱਬੇ ਸਾਰਾ ਸਿੰਗਲ ਕਰਾ ਦੇਣਾ।
ਇਹਨੂੰ ਮੇੜੇ ਨੂੰ ਉੱਪਰ ਆ ਕੇ ਬੰਨ। ਹਾਂ, ਉਹਦੇ ਸਾਲ ਕਿੱਡਾ ਲੰਬਾ 18 ਖੜਾ ਉਹਦੇ ਵਿੱਚ ਨੂੰ, ਉਹਦੇ ਵਿੱਚ ਕੈਮਰਾ ਮਾਰ।
ਉਹ ਉਹ ਖੜਾ।
ਐਡਾ ਮੇਰੇ ਕੋਲ ਡਰੋਨ ਨਹੀਂ ਹੈਗਾ ਭਾਈ, ਹੱਥ ਉਰ ਤੱਕ ਜਾਣਾ ਲੈ।
2 ਫੁੱਟ
ਉਹ ਦਿਖਦਾ, ਹਾਂ, ਉੱਪਰ ਦਿਖਦਾ, ਹਾਂ, 2 ਫੁੱਟ ਹੈ ਤਾਂ ਫਰਕ ਪੈ ਗਿਆ।
ਹਾਂ।
ਸਪਰੇਅ ਮਾਰੀਏ ਬਾਪੂ ਲਿਆ ਕੇ ਡੰਡਾ ਜਿਹਾ ਨਾਲ ਕੱਲ੍ਹ ਨੂੰ।
ਸਪਰੇਅ ਤਾਂ ਵੱਜ ਜਵੇ ਵਧੀਆ, ਮੈਂ ਤਾਂ ਤੈਨੂੰ ਕਹਿਣ ਲੱਗਿਆ ਸਾਰੇ ਗੰਨੇ ਵਾਲੇ ਵੱਜ ਜਵੇ ਨਾ, ਬਹੁਤ ਵਧੀਆ।
ਮਾਰ ਦਿੰਦੇ ਆ ਲਿਆ ਕੇ ਨਾਲ ਡੰਡੇ।
ਜੇ ਹੁਣ ਪਾਣੀ ਲਾਉਣਾ
ਦੋ ਪੰਪ ਲੈ ਲਏ ਇਕੱਠੇ ਹੀ ਦੋ। ਭਰ ਲਿਆਉਣੇ ਉੱਥੇ ਤੇ।
ਹਾਂ।
ਜਿੱਥੇ ਇੱਕ ਖਤਮ ਹੋ ਗਿਆ, ਉੱਥੇ ਦੂਆ।
ਉੱਥੇ ਦੂਆ ਸਟਾਰਟ ਕਰ ਦੇ।
ਹੈ ਕਿ ਨਹੀਂ? ਆਹ ਖੱਬਲ ਖੁੱਬਲ ਸਭ।
ਉਹ ਦੁਬਾਰਾ ਭਰਨੇ ਜਾਣੇ ਨਾਲ।
ਰਸਤਾ ਵੀ ਰਸਤੇ ਮਾਰ ਦੋ।
ਨਾਲੇ ਰਸਤੇ ਮਾਰ ਦੂੰਗੇ ਉੱਥੇ।
ਹੋਰ ਕਿਆ, ਰਸਤੇ ਮੈਂ ਤਾਂ ਔਖਾ ਹੋ ਜਾਣਾ। ਉੱਥੇ ਬੂਟੇ ਬੜੇ ਹੋ ਗਏ, ਫਿਰ ਔਖਾ ਹੋ ਜਾਣਾ।
ਹੁਣ ਆਇਆ ਉਦਣ ਦਾ ਮੈਂ ਇੱਧਰ ਨੂੰ, ਗੰਨਾ ਰੇਹ ਤੇ ਬਾਅਦ ਆਏ ਨਹੀਂ ਅਸੀਂ।
ਅਸੀਂ ਤਾਂ ਅੱਜ ਆਏ ਆ।
ਜਿਹੜੇ ਆਏ ਆ
ਇੱਧਰ। ਗੰਨਾ ਦੇਖਦਾ ਸਹੀ।
ਰਸਤਾ ਹੀ ਇੰਨਾ ਖਰਾਬ ਉਰੇ, ਪੈਦਲ ਆ ਹੁੰਦਾ।
ਗੰਨਾ ਕਾਇਮ ਆ।
ਰੂਹ ਨਹੀਂ ਕਰਦੀ ਆਉਣ ਨੂੰ ਪੈਦਲ ਫਿਰ ਇੱਧਰ ਨੂੰ।
ਨੇ ਗੇਤਾ ਚੱਕਣਾ ਇਹ। ਆ ਬੀਜੜ ਆ ਤੇਰਾ ਮੁੰਡਾ ਸਾਰਾ ਹੀ ਇਹ।
ਚੱਕਦਾ ਨਾ। ਮਿਲ ਚੱਲੇ ਫਿਰ ਚੱਕ ਹੋਣਾ।
ਬੇ ਇਹਦੇ ਤਾਂ ਸਪਰੇਅ ਹੋਣੀ ਅੱਜ।
ਹੈਂ?
ਸਪਰੇਅ ਕਰਨੀ ਪੈਣੀ।
ਤਾਂ ਹੀ ਮੈਂ ਕਹਿੰਦਾ ਸਪਰੇਅ ਹੋ ਜਵੇ ਨਾ, ਬਹੁਤ ਵਧੀਆ ਗੱਲ।
ਮਾਰ ਦੇਣੀ।
ਆਹ ਦੇਖ ਹੁਣ ਸਾਰੀ ਉੱਪਰੋਂ ਆਉਂਦੀ ਗੰਨੇ ਦੇ। ਵਿੱਚ ਨਹੀਂ ਹੈਗੀ, ਸਾਈਡਾਂ 'ਤੇ ਜ਼ਿਆਦਾ ਹੈ।
ਮਾਰ ਦੇਣੀ ਤੁਹਾਨੂੰ।
ਆ ਜਿਹੜਾ ਸਾਈਡਾਂ ਪਰ ਆਹ ਬੇਲ ਜੰਮੀ ਵੀ ਆ ਕਰਕੇ ਇਹ ਵਿੱਚ ਨੂੰ ਆਉਣਾ ਖੜੀ ਨੇ। ਸਾਰੇ ਸਾਫ਼ ਹੋ ਜਾਣਾ ਇਹ।
ਆ ਵੀ ਤੁਰੀ ਵੀ ਆ ਦੇਖ, ਗੰਨੇ ਚੜ੍ਹਨੀ ਥੋੜੀ।
ਚੱਕ ਲੈਂਦੇ ਕੱਲ੍ਹ ਨੂੰ ਪੰਪ ਜੇ ਟਾਈਮ ਲੱਗ ਗਿਆ। 2 ਘੰਟੇ ਦਾ ਕੰਮ ਹੈ।
ਦੋ ਦਾ।
ਦੋ ਪੰਪ ਹੋਣ। ਇੱਕ ਬੰਦਾ ਗੈਲੇ ਲਾਠੀ ਵਾਲਾ ਹੋਵੇ।
ਹਾਂ।
ਠੀਕ ਨਹੀਂ?
ਹੋਰ ਕਿਆ।
ਐਨ ਤੇਜ਼ੀ ਕਰਕੇ ਮਾਰ ਦੇ। ਨਾਲੇ ਸਾਲਾ ਚੂਹਾ ਨਹੀਂ ਪਊਗਾ ਨਾਲ। ਜੇ ਪਾਣੀ ਲਾਉਣਾ ਪੱਗਾ ਸੁੱਕਾ ਤਾਂ ਰਹੂਗਾ, ਨਾਲ ਸਾਲਾ ਸਾਫ਼ ਤਾਂ ਰਹੂ ਸੁਥਰਾ। ਠੀਕ ਨਹੀਂ?
ਆਹ ਸਾਈਡ ਜਾ ਹੋ ਜਾਣ ਲੱਗ ਲੱਗ ਐ।
ਕਿਆ ਕਰਨਾ ਹੁਣ ਤੈਂ?
ਉਹ ਦੇਖ ਜੀ।
ਜਾ ਕੇ ਦੇਖ ਕੇ ਆ ਜਾ, ਜਾਂ ਹੁੰਦਾ ਆਇਆ ਨਹੀਂ ਮੁੜਿਆ ਪਿੱਛੇ ਨੂੰ।
ਕਿੱਥੇ ਲੱਗ ਹੋਣਾ ਬਾਈ? ਕਿੱਥੇ ਲੱਗ ਹੋਣਾ?
ਗੰਨੇ ਥੱਲੇ ਉਂਗਲੀ ਨੀ ਲੰਘਦੀ ਇੱਥੇ ਜੇ ਤਾਂ ਉਂਗਲੇ ਦੇ ਪਿੱਛੇ ਨੂੰ।
ਆਹ ਗੰਨਾ ਜ਼ਿਆਦਾ ਉਹ ਆ ਸੰਘਣਾ।
ਸੰਘਣਾ ਗੱਗੇ ਆ, ਬਹੁਤ ਸੰਘਣਾ ਉੱਪਰ ਵਾਲਾ ਖੇਤ। ਆਹ ਤਾਂ ਥੱਲੇ ਖੱਤੀ ਆ ਯਾਰ, ਆ ਛੌਰੇ ਵਾਲੀ ਤਾਂ।
ਇਹਦਾ ਉੱਪਰ ਨੂੰ ਆ ਹੋਊਗਾ ਹੁਣ ਦੂਈ ਪਾਸੇ ਦੂਆ ਗੇੜ, ਜਿਹੜੀ ਪਰਾਂ ਪਈ ਆ।
ਚੱਲ ਹੁਣ ਕਿਆ ਕਰਨਾ ਗਾਹਾਂ ਜਾ ਕੇ? ਸਪਰੇਅ ਕਰ ਦਿੰਦੇ ਇਹਨੂੰ, ਨਾਲੇ ਦੇਖ ਘੁੰਮ ਜਾਣਾ ਫੇਰ।
ਨਾਲੇ ਚੂਹੇ ਚਾਹੇ ਦਾ ਪਤਾ
ਨਾਲੇ ਚੂਹੇ ਦਾ ਪਤਾ ਲੱਗ ਜੂਗਾ, ਠੀਕ ਨਹੀਂ?
ਬਿਮਾਰੀ ਦਾ ਹੈ ਤਾਂ ਗੰਨਾ ਇਹ, ਠੀਕ ਹੈ ਨਾ ਵੀ ਦਾ।
ਸਪਰੇਆਂ ਸਾਲੀ ਇੰਨੀਆਂ ਕਰਤੀਆਂ, ਬਿਮਾਰੀ ਪਊਗੀ ਉਹ ਜਾਂ।
ਚੱਲ।
ਜੱਗੇ ਹੋਰਾਂ ਨੂੰ ਕਹਿ ਰਹਾ ਸਪਰੇਅ, ਆਪਾਂ ਨੇ ਕਹਿੰਦਾ ਵੀ ਸਪਰੇਅ ਕਰ ਦੇ ਪਰ ਉਹਨਾਂ ਦੇ ਹੈਗੀ ਆ ਗੂੰਗਾ ਪੂਈ ਜਿਹੜੀ ਪਰਾਗ ਸੁੱਕਦਾ ਹੁੰਦਾ, ਉਹਨਾਂ ਦੇ ਹੈਗੀ, ਉਹਨਾਂ ਸਪਰੇਅ ਨਹੀਂ ਕਰੀ।
ਚਲੋ ਚੱਲੀਏ।
ਜੇ ਕਿਤੇ ਕਰੀ ਵੀ ਹੁੰਦੀ ਸਪਰੇਅ, ਇਹੋ ਜਿਹਾ ਗੰਨਾ ਹੁੰਦਾ।
ਬਹਿ ਜਾ ਹਲੇ, ਖੜ ਜਾ ਉਰੇ। ਪਰ ਐ ਜੀ ਪੜਦਾ ਮੈਂ, ਖੜ 2 ਮਿੰਟ। ਉਰੇ ਸਾਹ ਨਹੀਂ ਆਉਂਦਾ ਹੈਗਾ।
ਜਾ ਤਾਂ ਹੋ ਜਾਣਾ ਤਾਂ।
ਫੇ ਜਾਇਆ ਤੂੰ ਯਾਰ।
ਫੇ ਜਾਇਆ ਤੂੰ, ਅਸੀਂ ਚੱਲਦੇ ਆਂ ਇੱਧਰ ਨੂੰ, ਘਰ ਨੂੰ ਆਪਣਾ।
ਆਏ ਡਰਦਾ ਵੀ ਆ ਉਰੇ। ਪਤਾ ਨਹੀਂ ਕਿਆ ਨਿਕਲਿਆ ਹੋਣਾ ਇੱਥੇ।
ਖਬਰੇ ਕਾਹਨੇ ਢਾ ਲੈਣੇ।
ਜੰਗਲ 'ਚ। ਆਗ ਵੀ ਨਹੀਂ ਹੁੰਦੀ। ਹੈਂ?
ਮੈਂ ਬੀਆਬਾਨ ਹੈ।
ਬੀਆਬਾਨ ਹੈ, ਬੀਆਬਾਨ। ਉੱਪਰ ਉੱਪਰ ਲਾਇਆ, ਉੱਪਰ ਉੱਪਰ ਹੀ। ਉਹ ਠੀਕ ਆ ਗੰਨਾ ਐਨ। ਮੁੜਿਆ ਤੂੰ ਕਾਹਨੂੰ ਕੁਛ।
ਭੱਜਿਆ ਕਿਆ ਏ?
ਹੈਂ, ਸੂਰ ਆ ਇਹ ਬੋਲਦਾ।
ਉਹਦਾ ਢੋਲ ਵੱਜਦਾ ਕਿਧਰੇ ਯਾਰ।
ਨਾ, ਨਾ, ਜਾਨਵਰ ਅੰਦਰ। ਆ ਦੇ। ਹੈਂ?
ਓਏ ਆ ਜਾ ਤੁਰਿਆ।
ਆਉਂਦੀ ਆਵਾਜ਼?
ਜਮਾਂ ਹੀ।
ਹੈਂ?
ਸੁੱਕਾ ਪਿਆ।
ਫੇਰ ਤੂੰ ਜਾਇਆ।
ਇੱਕ ਮਿੰਟ, ਆ ਜਾਓ।
ਨਹੀਂ, ਡੱਬਾ ਡੁੱਬਾ ਖੜਕਦਾ ਕੋਈ।
ਇੱਥੇ ਹੱਦ ਹੋ ਗਈ ਤੇਰੇ ਵਾਲੀ ਯਾਰ। ਜਾਨਵਰ ਆ, ਚਾਹੇ ਸੂਰ ਨਾ ਹੋਵੇ, ਕੋਈ ਹੋਰ ਹੋਵੇ ਜਾਨਵਰ, ਪਰ ਜਾਨਵਰ ਹੈਗਾ ਵਿੱਚ।
ਖੜੀਂ।
ਸ਼ਾਂਤ ਰਹੀਂ। ਬੰਦ ਹੋ ਗਿਆ ਹੁਣ।
ਮੁੜਿਆ, ਮੁੜਿਆ।
ਇੱਥੇ ਨੂੰ ਬੋਲਦਾ ਕੁਛ।
ਫੇਰ ਬੋਲਦਾ ਤਾਂ ਜ਼ਰੂਰ ਪੰਗਾ ਲੈਣਾ।
ਹੈਗਾ, ਹੈਗਾ, ਹੈਗਾ। ਆਵਾਜ਼ ਤਾਂ ਆਉਂਦੀ ਹੈ। ਹੈਂ? ਆਵਾਜ਼ ਤਾਂ ਆਉਂਦੀ।
ਬਿੱਲੀ ਦੇ ਬਲੂੰਗੜਾ ਲੱਗਦਾ ਮੈਨੂੰ।
ਜਾਂ ਬਿੱਲੀ।
ਪਤਾ ਨਹੀਂ ਬਲੂੰਗੜਾ ਕਿਆ ਹੈ, ਇਹਦਾ ਪਤਾ ਲੱਗੂ ਬਾਅਦ।
ਸੂਰ ਦਾ ਜਵਾਕ ਵੀ ਨਾ ਹੋਵੇ।
ਸੂਰ ਦਾ ਵੀ ਹੋ ਸਕਦਾ। ਸੂਰ ਦਾ ਵੀ ਹੋ ਸਕਦਾ। ਆ ਦੇਖ ਲੈ, ਆਲੂ ਦਾ ਛਿੱਲ ਦੇਣਾ ਉਹਨੇ।
ਇਹ ਟਰਾਈ, ਟਰਾਈ ਮਾਰ।
ਭੈ ਆਉਂਦੀ ਸਾਲੀ ਉਰੇ।
ਇੱਧਰ ਆਹ ਗੰਨੇ 'ਚ ਆਵਾਜ਼ ਆਈ ਆ, ਹੁਣ ਅਸੀਂ ਗਏ ਆ। ਚਾਚੇ ਪੁੱਛ, ਚਾਚੇ, ਹੈ ਨਾ?
ਇੱਧਰ ਦੇ ਆਈ।
ਸੂਰ ਦੇ ਉਹਦੀ ਬਾਤ ਹੀ ਇਹ, ਜਿਹੜਾ ਸੂਰ ਮੂੰਹ ਮਾਰਦਾ ਹੁੰਦਾ ਨੀ ਗੰਨੇ 'ਚ ਏਦਾਂ।
ਖੂ, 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 ਖੂ ਕਰਦਾ ਨੀ।
ਮੈਂ ਤੁਹਾਨੂੰ ਕਿਹਾ ਨਹੀਂ ਹਿੱਲਿਆ ਉਰੇ।
ਖੂ, ਖੂ ਆ।
ਉਹ ਆਇਆ, ਆਇਆ। ਹੋ ਮੂਹਰੇ। ਦੇਖੀ ਜੱਟ ਮੂਹਰੇ ਤੂੰ ਜਾ ਆਪਣਾ। ਟੁੱਟ, ਟੁੱਟ ਤੂੰ ਲਗਾਉਂਗਾ।
ਨਾ, ਇਹਨਾਂ ਨਹੀਂ ਆਇਆ। ਨਹੀਂ ਤਾਂ ਇੱਥੇ ਭੜਾਂਗਾ ਹੋਇਆ ਤਾਂ ਹੁੰਦਾ, ਹੁਣ ਪੈੜ ਹੈ ਨਹੀਂ ਮੀਂਹ ਤੇ ਬਾਅਦ। ਪਹਿਲਾਂ ਬਹੁਤ ਪੈੜ ਚੱਲਦਾ। ਜਿੱਦਣ ਦਾ ਗੰਨਾ ਬੰਨ੍ਹਤਾ, ਹਾਂ। ਉਦਣ ਦੀ ਪੈੜ ਨਹੀਂ ਹੈਗੀ।
ਹੈਂ?
ਇਹਨੇ ਕੰਡੇ 'ਤੇ ਥੋੜ੍ਹਾ ਬੈਠਣਾ।
ਚੱਲ, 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 ਤੂੰ ਚੱਲ।
ਇਹਨੇ ਕੰਡੇ 'ਤੇ ਬਾਈ ਥੋੜ੍ਹਾ ਬੈਠਣਾ ਉਹਨੇ।
ਇਹਦਾ ਖੜੀ ਖੜੀ ਜੋ ਵਾਲੇ ਘੁੰਮਦੇ ਆ।
ਉਹ ਬਈ ਆ ਖੜੀ ਖੜੀ ਜੋ। ਹੈ ਆਵਾਜ਼ ਦਾ ਫਰਕ ਨਹੀਂ ਹੈ ਕੋਈ, ਖੜੀ ਖੜੀ ਜੋ। ਉਈਓ ਹੋਰੇ ਗੱਲਾਂ ਮਾਰੀ ਜਾਂਦਾ। ਹੋਰ ਕੀ? ਅੱਜ ਆਏ ਤੁਸੀਂ ਉਰੇ। ਇਹਤੇ ਵੱਧ ਜੰਗਲ ਕਿਆ ਹੋਊਗਾ, ਦੱਸ ਮੈਨੂੰ।
ਭਈਏ ਧਾਨ ਦੇ ਭੈਣ ਚੋ ਬੰਨ੍ਹਦੇ ਫਿਰੀ ਜਾਂਦੇ ਲੈ। ਜਾਨਵਰ ਤਾਂ ਹੈ ਨਹੀਂ, ਮੈਂ ਤੁਹਾਨੂੰ ਦੱਸਦਾ। ਜਾਨਵਰ ਨਹੀਂ ਹੈਗਾ ਬੰਦੇ ਦੇ। ਆਹ ਦੇ ਮੇੜੇ ਕਹੇ ਲੱਗੇ ਆ ਗੰਨਾ ਉਰੇ।
ਇਹ ਖੁੱਲ੍ਹ ਨਹੀਂ ਹੋਏ।
ਤਾਂ ਹੀ ਕਹਿੰਦਾ ਬਣਾ ਦਈਏ ਦੁਬਾਰੇ।
ਅਰੇ ਵਿੱਚ ਨਹੀਂ ਬੇਲ ਹੈਗੀ, ਆ ਫਿਰ ਬਾਹਰ ਹੀ ਹੈ।
ਬਾਹਰ ਉਹ ਸਾਈਡ ਹੈ। ਘਰ ਤੋਂ ਦੂਰ ਲੰਘੇ ਤੇ ਪਾ ਘੁੰਮਦੇ ਘੁੰਮਦੇ।
ਹੈਂ?
ਇੰਨੀ ਦੂਰ ਚੱਲ ਗਏ।
ਥੋੜਾ ਹੋਰ ਹੋਇਆ, ਆਪਾਂ ਨੇ 18 ਮਾ ਜਾ ਵੜਨਾ ਤਾਂ। ਬਸ ਠੀਕ ਆ, 18 ਮਾ ਜਾ ਵੜਨਾ।
ਉਰੇ ਦੱਸ ਮੈਨੂੰ ਤਾਂ ਕਿਹੜੇ ਹਿਸਾਬ ਨਾਲ ਆ ਬਾਈ, ਤੁਸੀਂ ਆਪੇ ਦੇਖੋ ਵੀ ਆਹ ਰਸਤਾ ਏ। ਉਰੇ ਬੰਦੇ ਦਾ ਥੋੜੀ ਲਾਂਘਾ, ਜਾਨਵਰ ਦਾ ਲਾਂਘਾ ਇਹ।
ਜਿੱਦਣ ਗੰਨਾ ਕੱਢਣਾ ਸਾਫ਼ ਹੋ ਜਾਂਦਾ।
ਇਹਦਾ ਗੱਗੇ ਹੁਣ ਜੇ 10 ਨੂੰ ਆਉਂਗਾ ਨਾ ਤੂੰ ਮੌਸਮ ਸਾਫ਼।
ਉਹ ਬਰਸਾਤ ਆ ਬਾਈ, ਇਹ ਤਾਂ ਹੋਣੀ ਆ।
10 ਨੂੰ ਸਾਫ਼ ਹੋਊਗਾ।
ਇਹ ਜੇ ਬਰਸਾਤਾਂ ਤਾਂ ਹੋਣੀ ਆ ਕੰਮ।
ਨਾਲੇ ਲਾਗ ਲਾਗ ਬੇਲ ਪਰ ਹੋ ਜਾਣੀ।
ਇੱਕ ਵਾਰ ਤਾਂ ਬਾਈ ਹੋਣਾ ਹੀ ਕੰਮ ਇਹ। ਬੜਾ ਬਹੁਤ ਛੇਤੀ ਫੈਲਦੇ ਆ ਇਹ। ਆ ਬੇਲਾਂ ਬੂਲਾਂ ਜੀਆਂ।
ਜਿਹੜੇ ਹਿਸਾਬ ਨਾਲ ਉਰੇ ਕਸੂਸਰਾ ਸੀ ਜੀ, ਮਹਾਰਾਜ ਦੀ ਕਿਰਪਾ, ਮਾਰ ਕੋਈ ਨਹੀਂ ਹੋਈ ਸਾਨੂੰ।
ਆਹ ਦੇਖ ਲੈ। ਆਹ ਦੇਖ ਲਓ ਬਾਈ।
ਦੋ ਡੰਗਾਂ ਵਾਲਾ
ਜੰਗਲ ਦਿਖਾਵਾਂ, ਜੰਗਲ ਦਿਖਾਵਾਂ ਤੁਹਾਨੂੰ ਪੂਰਾ, ਦੇਖੋ, ਦੇਖੀ ਜਾਏ।
ਡੰਗਾਂ ਵਾਲਾ ਜਾਨਵਰ ਭਰੀਆਂ ਢੋਂਦਾ।
ਜਿਹੜਾ ਦੋ ਡੰਗਾਂ ਵਾਲਾ ਜਾਨਵਰ ਆਉਂਦਾ, ਉਹਦੀ ਮਾਰ ਪੈਂਦੀ ਆ। ਉਹ ਗੰਨਾ ਵੱਢਦਾ ਪਿਆ ਜੜ ਤੇ।
ਵੱਢਦਾ ਹਲੇ ਬੰਦਾ।
ਨਾ, ਨਾ, ਹੁਣ ਵੱਢ ਹੋਣ ਲੱਗ ਜਾਣਾ ਗਾਹਾਂ ਬਸ।
ਗਾਹਾਂ ਵੱਢ ਹੋਣ ਲੱਗ ਜਾਣਾ। ਇੱਥੋਂ ਗਾਹਾਂ ਰੱਖਣੀ ਆ।
ਐਤਕੀ ਢੂਹਾ ਕੁੱਟਣਾ। ਦੋ ਡੰਗਾਂ ਵਾਲੇ ਜਾਨਵਰ।
ਲੈ ਦੇਖੋ ਬਾਈ, ਲੈ ਇੱਧਰੋਂ ਦੇਖ ਲਓ ਕਿਤੇ ਰਸਤਾ ਹੁੰਦਾ ਤੁਹਾਨੂੰ। ਆਏਂ ਦੇਖ ਲਓ। ਜੰਗਲ ਆ ਦੂਏ ਐਮਾਜ਼ੋਨ ਵਾਲੇ।
ਆਹ ਸਾਲੀ ਬੇਲ ਦਾ ਵਾਧਾ ਬਹੁਤ ਆ ਬਾਈ ਇਹਦਾ।
ਇਹੀ ਜਾਂਦੀ ਇਹੀ ਜਾਂਦੀ ਗੰਨੇ ਤੱਕ ਤੁਹਾਡੀ?
ਬੀਜ ਇਹੋ ਜਿਹਾ ਝੜਨਾ ਨਾ ਇਹਦਾ। ਬਈ ਇਹੀ ਜਾਂਦੀ ਹੈ ਸਾਲੀ। ਇਹਦਾ ਬੀਜ ਝੜਨਾ ਗਾਹਾਂ, ਡੋਡੀਆਂ ਬਹੁਤ ਲੱਗਦੀਆਂ ਇਹਨੂੰ।
ਆਹ ਪੱਟ ਦੇਣਾ ਐਤਕੀ ਆਪਾਂ ਨੇ, ਇਹ ਕਣਕ ਜੀਰੀ ਲਾਉਂਗੇ।
ਇੱਧਰੋਂ ਕਣਕ ਜੀਰੀ ਲਾਉਂਗੇ ਹੁਣ ਤਾਂ। ਉਹਦੇ ਬਾਅਦ ਫੇਰ ਰੱਬ ਸੁੱਖ ਰੱਖੇ, ਦੇਖੂਗੇ ਫੇਰ।
ਗਾਹਾਂ ਆਪਾਂ ਨੇ ਉਹਦੇ ਕਣਕ ਦੀ ਜੀਰੀ ਲਾਉਣੀ।
ਨਹੀਂ, ਨਹੀਂ, ਫੇਰ ਹੋਰ ਕੰਮ ਛੇੜਨਾ ਆਪਾਂ ਨੇ। ਫੇਰ ਆਪਾਂ ਨੇ ਸਬਜ਼ੀ ਦਾ ਛੇੜ ਕੇ ਦੇਖਣਾ ਉਰੇ। ਆਲੂ ਉਲੂ ਇਹ ਇਲਮ ਗਲਮ ਜੀ, ਠੀਕ ਨਹੀਂ ਗੱਲ? ਹੈਂ?
ਠੀਕ ਹੈ ਜੀ।
ਹਾਂ, ਮੱਕੀ ਮੁੱਕੀ।
ਲੈ, ਉਰੇ ਗੱਲ ਹੋਣੀ ਹੈਗੀ, ਰਹਾ ਵੱਧ ਸਬਜ਼ੀ ਹੋਣੀ ਉਰੇ। ਸਭ ਨਾਲੋਂ ਵੱਧ ਹੋਣੀ ਸਬਜ਼ੀ, ਉਹਦੇ ਗੱਲ ਅਲੱਗ ਹੈ, ਹੋਣੀ ਬਹੁਤ ਜੀ ਪਰ।
ਆਏ ਨਾ ਕਹਿ ਵੀ ਹੋਣੀ ਨਹੀਂ।
ਹੋਣੀ ਤਾਂ ਬਹੁਤ ਉਰੇ।
ਬਸ ਫਿਰ ਆਏ ਨਾ ਕਹਿ ਵੀ ਹੋਣੀ ਨਹੀਂ। ਆਹ ਹਲਦੀ ਖੜੀ ਦੇਖ ਲੈ, ਤੇਰੇ ਸਾਹਮਣੇ ਬੂਟਿਆਂ 'ਚ।
ਇਹ ਤਾਂ ਅੱਜ ਬੂਟਿਆਂ ਬਹੁਤ ਫਲਦੀ ਹੈ ਇਹ।
ਸ਼ੌਰੇ ਮੇ ਜ਼ਿਆਦਾ।
ਸ਼ੌਰਿਆਂ ਬਹੁਤ ਚੱਲਦੀ ਹੈ ਇਹ।
ਸ਼ੌਰੇ ਮੇ ਹਾਂ।
ਇਹ ਭਾਲਦੀ ਸ਼ੌਰਾ।
ਇੱਧਰ ਨੂੰ ਠੀਕ ਹੋਊਗਾ ਰਸਤਾ ਯਾਰ।
ਉਹ ਬਾਈ ਮੀਂਹ ਪਿਆ ਵਾ, ਦੇਖ ਇੱਧਰ।
ਉਹ ਨਹੀਂ,
ਰਾਤ ਮੀਂਹ ਪਿਆ, ਇਹ ਪੰਗੇ ਲੋ।
ਹਾਂ।
ਆ ਇੱਧਰ ਆ ਚੱਲ ਆਪਣਾ।
ਉਹ ਰੇਤਾ ਯਾਰ।
ਚਲੋ ਸੜਕ ਨੂੰ ਚੱਲੋ ਸਿੱਧਾ।
ਉਹ ਹੋ ਜਾ ਬੁਰਾ ਹਾਲ।
ਜ਼ਿਆਦਾ ਉੱਥੇ ਬੁਰਾ ਹਾਲ ਹੈ।
ਹਾਂ, ਜਿੱਧਰ ਨੂੰ ਆਇਆ ਉਧਰ ਨੂੰ ਹੋ ਲੋ ਚੁੱਪਾ ਕੇ ਆਪਣਾ। ਹਾਂ ਬਈ। ਕਦੋਂ ਫਿਰ ਦੇਖਦਾ?
ਹੋਊਗਾ, ਉਹਨੇ ਫੋਟੋ ਭੇਜੀ ਹੈ, ਕਹਿੰਦਾ ਸਵੇਰ ਨੂੰ ਆ ਕੇ ਦੇਖ ਜਿਓ।
ਟਰਾਲੇ ਦੀ?
ਹਾਂ, ਰੰਗ ਨੂੰ ਖੜ ਗਿਆ ਜਾ ਕੇ, ਬਿੱਡ ਬੁੱਡ ਖੋਲਤਾ ਸਾਰਾ, ਤਿਆਰ ਹੋ ਗਿਆ।
ਵੀਡੀਓ ਚੱਲਦਾ।
ਉਹ ਦੇ ਥੱਲੇ ਉਹ ਕੈਂਚੀ ਵੀ ਲੱਗ ਗਈ ਤੇ। ਆ ਤਾਂ ਆਪਣੇ ਟਾਇਰ ਪਾ ਕੇ ਖੜਾਇਆ ਉਹਨਾਂ ਨੇ, ਹੱਬਾ ਹੁੱਬਾ ਹੀ।
ਬਾਅਦ ਵਿੱਚ ਪਾਉਂਗੇ।
ਟਾਇਰ ਤਾਂ ਬਾਅਦ ਚ ਨਹੀਂ ਪਾਉਂਗੇ।
ਬਾਅਦ ਵਿੱਚ ਪਾਉਂਗੇ ਟਾਇਰ ਇਹਨੂੰ।
ਲੈ, ਆਹ ਲੋਗੋ ਲੱਗਣਾ ਤੇ। ਲੋਗੋ ਵਾਲੇ ਦੀ ਵੀ ਕਟਿੰਗ ਪੂਰੀ ਪੂਰੀ ਕਰੀ ਆ ਉਹਨੇ ਯਾਰ ਮਸ਼ੀਨ ਨਾਲ।
ਮੈਂ ਕਰਤੀ ਤਿਆਰੀ।
ਤਿਆਰੀ ਆ।
ਤਾਂ ਹੀ ਬੁਲਾਉਂਦੇ ਆ, ਉਹ ਵੀ ਦੇਖ ਲਓ ਇੱਕ ਵਾਰੀ, ਆ ਜਾਓ ਹੁਣ। ਕਸਰ ਮਸਰ ਵੀ ਦੱਸ ਦੋ ਜੇ ਮਾੜੀ ਮੋਟੀ ਹੈਗੀ ਆ, ਕੱਢ ਦਿਓ ਵੀ। ਠੀਕ ਹੈ, ਰੰਗ ਤੇ ਪਹਿਲਾਂ। ਠੀਕ ਨੀ ਗੱਲ?
ਚੱਲਦੇ ਆ ਕੱਲ, ਕੋਈ ਨਾ।
ਕਸਰ ਤਾਂ ਛੱਡੀ ਨਹੀਂ ਉਹਨਾਂ ਨੇ।
ਬਸ ਸਾਰਾ ਫਿੱਟ ਕਰਤਾ, ਸਲੈਂਸਰ ਸਲੂੰਸਰ ਜੇ ਫਿੱਟ ਹੋਣੇ ਬਾਅਦ ਨੂੰ ਅਸੈਸਰੀ।
ਇੱਕ ਦੋ ਬੰਦੇ ਕਰ ਲਾ ਹੋਰ, ਗੱਲਾਂ ਮਾਰਦੇ ਜਾਓਗੇ, ਬਾਟ ਬਹੁਤ ਆ।
ਬੰਦੇ ਤਾਂ ਹੈਗੇ ਆ, ਜਗਦੀਪ ਹੈ, ਕਾਲਾ ਚਾਚਾ ਏ। ਅੱਛਾ। ਇਹ ਰਹਿ ਗਏ, ਇਹਨਾਂ ਨੂੰ ਗੇੜਾ ਮਰਵਾ ਦੀ ਇੱਕ ਹੁਣ।
ਆਹੋ।
ਬਾਕੀ ਤਾਂ ਘੁੰਮ ਆਏ।
ਠੀਕ ਹੈ।
ਪਹਿਲਾਂ ਤਾਂ ਕਹਿੰਦਾ ਇੰਡੇ ਜੇ ਮੈਂ ਚੱਲੂਗਾ, ਕਹਿੰਦਾ ਤਿਆਰ ਮਾੜਾ ਜਿਹਾ ਦਿਖਣ ਲੱਗਣ ਦੇ। ਮੈਂ ਠੀਕ ਆ ਭਾਈ।
ਮੈਂ ਵੀ ਕਹਿੰਦਾ ਲੇਟ ਚੱਲੂਗਾ ਥੋੜੀ।
ਕੱਲ ਆ ਗਿਆ ਦੇਖਣ। ਕੱਲ ਆ ਗਿਆ ਹੁਣ ਦੇਖਣ ਕਿ ਚੱਲੋ। ਠੀਕ ਨੀ ਗੱਲ?
ਹੁਣ ਉਹ ਚੀਜ਼ ਨਹੀਂ ਦਿਖਦੀ ਜਿਹੜਾ ਉਦਣ ਦੇਖ ਕੇ ਆਏ ਤੇ।
ਹਾਂ।
ਹੁਣ ਤਾਂ ਬਿੱਡ ਬੁੱਡ ਖੋਲਤਾ ਇਹਨੇ। ਬਿੱਡੀਆਂ ਸਭ ਖੁੱਲੀਆਂ ਪਈਆਂ।
ਹੁਣ ਤਾਂ ਉਹਨਾਂ ਨੇ ਨਿਗਾਹ ਮਰਾਉਣੀ ਵੀ ਦੇਖੋ ਭਾਈ ਸਾਰਾ ਲੋਹਾ ਲਾਹਾ ਸਹੀ ਲੱਗਿਆ ਹੋਇਆ ਹੈ।
ਆਹ ਤੁਹਾਡਾ ਪਿਆ।
ਆਹ ਪਿਆ, ਦੱਸ ਦਊ ਕਸਮ ਮਸਲਾ ਕੀ ਹੈ। ਠੀਕ ਨੀ ਗੱਲ? ਹੈ ਕਿ ਨਹੀਂ?
ਉਹ ਪਰ ਨਿਗਾਹ ਵੱਜਣੀ ਚਾਹੀਦੀ।
ਹਾਂ। ਦੇਖੋ ਹੋਰ ਤਾਂ ਨਹੀਂ ਲਾਉਣਾ। ਜੇ ਰੰਗ ਹੋ ਗਿਆ ਫੇਰ ਕੁਝ ਨਹੀਂ ਹੋਣਾ ਬਾਅਦ ਵਿੱਚ।
ਫੇਰ ਨਹੀਂ।
ਹਾਂ।
ਰੰਗ ਤੇ ਪਹਿਲਾਂ ਫਾਈਨਲ ਕਰਨਾ ਆਪਾਂ ਨੇ।
ਪਹਿਲਾਂ ਬਸ।
ਇੱਕ ਗੇੜਾ ਹੋਵੇ ਨਹੀਂ ਤੇ ਬਾਅਦ ਮੈਨੂੰ ਲੱਗਦਾ।
ਬਸ ਇੱਕ ਵਜੇ।
ਇੱਕ ਵੱਜਣਾ ਜਿੱਦਣ ਰੰਗ ਹੋ ਗਿਆ।
ਰੰਗ ਤੇ ਹੋ, ਰੰਗ ਤਾਂ ਕਿਆ ਦੇਖਣਾ, ਰੰਗ ਤਾਂ ਫਿਰ ਫਾਈਨਲ ਹੀ ਹੁੰਦਾ।
ਮੇਲੇ ਵਾਲੇ ਦਿਨ ਜਾਏ, ਹੁਣ ਜਾਣ ਦੀ ਲੋੜ ਹੀ ਨਹੀਂ। ਜੇ ਮੇਲੇ ਵਾਲੇ ਦਿਨ ਜਾਏ।
ਨਾ, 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 ਰੰਗ ਦੇਖ ਕੇ ਆਉਣਾ ਇੱਕ ਵਾਰ ਜਾ ਕੇ।
ਰੰਗ ਤੇ ਪਹਿਲਾਂ ਹੀ ਗੇੜਾ ਹੋਰ ਵੱਜੂਗਾ।
ਜਿੱਦਣ ਕਲੀਅਰ ਕਰਤਾ ਉਹਨਾਂ ਨੇ।
ਜਿੱਦਣ ਸਭ ਕੁਝ ਹੋ ਗਿਆ ਡਨ ਵੀ ਹੁਣ ਰੰਗ ਖੜਾਉਣ ਲੱਗੇ, ਉੱਥੇ ਗੇੜਾ ਵੱਜਣਾ ਇੱਕ। ਉਹ ਤੋਂ ਬਾਅਦ ਰੰਗ ਦਾ ਆਪਾਂ ਮੇਲੇ ਜਾ ਕੇ ਦੇਖਣਾ, ਰੰਗ ਵੀ ਠੀਕ ਹੈ, ਨਹੀਂ ਉਹ ਕਰ ਲਓ ਕੋਈ ਹੋਰ ਮੋਟਾ ਹੋਰ।
ਆਹੋ।
ਠੀਕ ਨੀ ਗੱਲ?
ਬਾਅਦ ਵਿੱਚ ਸਟਿੱਕਰਾਂ ਦੀ ਰਹਿ ਗਈ ਹੁਣ ਤਾਂ। ਹੈ ਕਿ ਨਹੀਂ?
ਸਟਿੱਕਰ ਦੇਖ ਲਈ ਭਾਈ, ਉਹ ਕਹਿੰਦਾ ਉਦਣ, ਕਹਿੰਦਾ ਜਿੱਦਣ ਆਉਣਾ, ਕੱਲ ਨੂੰ ਸਿਲੈਕਟ ਕਰਾਉਣੇ ਸਟਿੱਕਰ ਉਹਨਾਂ ਨੇ।
ਕਰਾਈ, ਕਰਾਈ, ਤੇ ਅਸੀਂ ਕਰਾਉਣੇ।
ਕਰਨੇ ਆ।
ਮੈਂ ਨਹੀਂ ਕਰਾਉਣੇ ਹੈਗੇ। ਤੇ ਮੇਰੇ ਗਲ ਪੈ ਜਾਊਗਾ ਬਾਅਦ ਚ ਵੀ ਆਹ ਕਰਾਤਾ ਤੇ ਆਪਣਾ ਆਪ ਕਰਾਈ ਜੋ ਕਰਾਉਣਾ ਤੇ।
ਕਰਾਉਂਗਾ।
ਨਾ, ਨਾ।
ਜਿਹੜੀ ਚੀਜ਼ ਸੋਹਣੀ ਲੱਗੂਗੀ ਅਸੀਂ ਲਵਾਉਣੀ ਆ। ਜ਼ਿਆਦਾ ਵੀ ਨਹੀਂ ਲਾਉਣੇ ਆਪਾਂ ਨੇ, ਸਿੰਪਲ ਸਿੰਪਲ ਜਿਹੇ ਰੱਖਣੇ ਬਸ। ਭਰਮਾ ਜਿਹਾ ਨਹੀਂ ਕਰਨਾ ਸਟਿੱਕਰ।
ਠੀਕ ਹੈ।
ਕੱਲ੍ਹ ਨੂੰ ਚੱਲਦੇ ਆ 12 ਕੁ ਵਜੇ, ਠੀਕ ਨੀ?
ਹੋਰ ਕਿਆ।
12 ਕੁ ਵਜੇ ਨਿਕਲ ਜਾਂਦੇ। ਬੰਦੇ ਸਾਰੇ ਕਰ ਲਾ ਪਹਿਲਾਂ, ਪਰ ਮੌਕੇ ਦੀ ਮੌਕੇ ਜਵਾਬ ਦੇ ਦੇਣਾ।
ਨਾ ਕਹਿ ਭਾਈ, ਸਿੱਧੀ ਗੱਲ।
ਫੋਨ ਕਰ ਦੇਣੇ ਬੰਦੇ ਪੱਕਾ।
ਆਪ ਨੂੰ ਕਹੀ ਬਈ 12 ਦਾ ਮਤਲਬ ਹੀ 12।
ਸਕਾਰਪੀਓ ਜਾਊ ਕੱਲ੍ਹ ਨੂੰ ਸ਼ੂਕਾਂ ਵੱਢਦੀ।
ਤੇ ਸਕਾਰਪੀਓ ਜਾਂ ਮੇਰੀ ਗੱਡੀ ਲੈ ਜੀਂ, ਕੋਈ ਮਰਜ਼ੀ ਲੈ ਜੀਂ ਤੂੰ। ਇੱਕੋ ਜਿਹੀ ਪੈਣੀ ਆ ਦੋਏ ਤੈਨੂੰ।
ਕਾਲੇ ਵਾਲੀ ਲੈ ਚੱਲੂਗੇ।
ਆ ਜਿਹੜੀ ਮਰਜ਼ੀ ਲੈ ਜੀਂ, ਉਨਾ ਕੁ ਤੇਲ ਪੀਣਾ ਤਾਂ ਸਭ ਕੁਝ ਉਨਾ ਕੁ ਆ। ਕਾਲੇ ਵਾਲੀ ਐ ਵੀ ਥੋੜ੍ਹੀ ਜਿਹੀ ਨਵੀਂ, ਉਹ ਪੁਰਾਣੀ ਆ। ਨਹੀਂ, ਉਹਦਾ ਵੀ ਗੇੜਾ ਮਰਾ ਲਿਆ ਕਾਲੇ ਵਾਲੇ ਦਾ ਵੀ।
ਥੋੜ੍ਹਾ ਜਿਹਾ ਘੱਟ ਲੱਗੂ।
ਨਹੀਂ, ਕਾਲੇ ਨੂੰ ਥੋੜ੍ਹਾ ਜਿਹਾ ਉਹ ਪਾ ਡਰ ਨਾ।
ਹੈਂ?
ਕਾਲੇ ਨੂੰ ਪਾ, ਕਾਲਾ ਗੱਡੀ ਘੱਟ ਕੱਢਦਾ।
ਸਾਡੀ ਕਿਤੇ ਆਲਟੋ ਮਾੜੀ ਆ, ਜਾਂਦੀ ਡਣੀ ਸ਼ੌਕਰ ਵਾਦੇ ਡੁੱਗ ਡੁੱਗ ਹੁੰਦਾ ਫਾਹੇ ਵੜਦੀ ਆ।
ਥੋੜ੍ਹੀ ਜਿਹੀ ਮੈਂ ਬਹਿਣਾ ਔਖਾ ਫਿਰ। ਬੰਦੇ ਤੁਸੀਂ ਲਿਆਣੇ ਇਹੋ ਜਿਹੇ ਵੀ ਤੁਸੀਂ ਕਿਹੜਾ ਬਹਿ ਨਹੀਂ ਹੁੰਦਾ।
ਉਹ ਵੀ ਕਰ ਲਵਾਂਗੇ ਲੋਟ, ਹੌਲੀ ਹੌਲੀ ਕੰਮ ਸੈੱਟ ਹੋ ਜਾਣਾ ਫਿਰ।
ਲੋੜ ਹੀ ਨਹੀਂ ਹੈ ਹਲੇ, ਬਾਅਦ ਚ ਕਰੂੰਗੇ, ਲਗਾ ਲੋੜ।
ਹਲੇ ਨਹੀਂ ਬਾਈ ਹੁਣ।
ਥੋੜਾ ਸਰਦਾ ਉਹਦੀ ਇੰਨੇ ਇੰਨੇ ਤਾਂ ਹੈਗੇ ਬਰੀਕ ਬਰੀਕ, ਥੋੜਾ ਸਰਦਾ ਠੀਕ ਆ।
ਸਰਦਾ ਬਸ ਹਲੇ, ਠੀਕ।
ਠੀਕ ਨਹੀਂ? ਕਿਆ ਲੋੜ? ਆਹੋ। ਜਿਹੜੀ ਚੀਜ਼ ਬਣਦੀ, ਕੰਮ ਵਾਲੀ ਚੀਜ਼ ਵਧੀਆ ਪਹਿਲਾਂ ਬਣਾਓ ਯਾਰ।
ਹਾਂ, ਦੇਖ ਤਾਂ ਭੈਣ ਵੱਟ ਕੱਢੇ ਚੀਜ਼ ਦੇ ਬਾਈ, ਕਾਹਨੂੰ ਹੁੰਦਾ।
ਤੇ ਫੈਸਲਾ ਰਿਹਾ ਕੱਲ੍ਹ ਦਾ?
ਹਾਂ, ਕੱਲ੍ਹ ਨੂੰ ਜਾਣਾ ਪੈਣਾ।
ਸਾਹਿਬ ਜਾਊਗਾ, ਪਰਸੋਂ ਨਹੀਂ ਗਿਆ ਉੱਥੇ। ਸਾਹਿਬ ਵੀ ਜਾਊਗਾ।
ਤੇ ਜਿਹੜੇ ਮਰਜ਼ੀ ਬੰਦੇ ਕਰ ਲਈਂ।
ਯਾਰ ਚਾਰ ਜਣੇ ਆਪਾਂ ਹੋ ਗਏ।
ਪੰਜ ਛੇ ਕਰ ਲੈ ਯਾਰ।
12 ਵਜੇ ਦਾ ਟਾਈਮ ਦੇ ਦੇ ਪੱਕਾ।
ਤੂੰ ਹੋ ਗਿਆ, ਮੈਂ ਹੋ ਗਿਆ, ਸਾਹਿਬਜੋਤ ਤਾਂ, ਲਵਪ੍ਰੀਤ ਹੈ, ਕਾਲਾ ਹੈ, ਜਗਦੀਪ ਹੈ।
12 ਟਾਈਮ। ਲਵਪ੍ਰੀਤ ਕੈਂਸਲ ਰੱਖ ਲੈ। ਠੀਕ ਨੀ?
ਮੇਰੇ ਮਾਤਾ ਨੂੰ ਲਵਪ੍ਰੀਤ ਭੇਜ।
ਮੈਂ ਉਹੀ ਭੇਜਣਾ। ਮੈਂ ਉਹੀ ਕਹਿੰਦਾ ਵੀ ਤੂੰ ਲਵਪ੍ਰੀਤ ਨੂੰ ਮੈਂ ਮੰਮੀ ਨਾਲ ਭੇਜ ਦੂੰਗਾ।
ਕਹਿਣਾ ਜਿੱਦਣ ਰੰਗ ਹੋ ਗਿਆ ਉਦਣ ਲੈ ਚੱਲੂਗਾ।
ਉਦਣ ਲੈ ਜਾਊਂਗੇ। ਤਾਂ ਉਹੀ ਕੰਮ ਕਰਨਾ ਮੈਂ। ਲਵਪ੍ਰੀਤ ਨੂੰ ਨਾਨਕੇ ਭੇਜੂੰਗਾ, ਮੈਂ ਤੁਹਾਡੇ ਨਾਲ ਜਾਊਂਗਾ।
ਠੀਕ ਹੈ।
ਆ ਗਿਆ ਲੈ। ਅੱਛਾ ਬਈ, ਤੇਰੀ ਉਹ ਪਲੈਨਿੰਗ ਚੱਲਦੀ ਹੈ।
ਬੜੀ ਉਮਰ ਆ ਮੁੰਡੇ ਦੀ ਬਾਈ।
ਕੱਲ੍ਹ ਨੂੰ ਤੋਰ ਦੇ ਉਧਰ ਨੂੰ।
ਕਹਿੰਦਾ ਹਾਜ਼ਰ ਹੈ।
ਕੱਲ੍ਹ ਨੂੰ ਟਰਾਲਾ ਦੇਖਣ ਚੱਲੇ ਸੀ।
ਡੰਗਰ ਵੱਛਾ ਦੇਖ ਕੇ ਆਪਣਾ। ਕੱਲ੍ਹ ਜਾਊਂਗਾ।
ਤੈਂ ਉਧਰ ਨੂੰ ਜਾਣਾ ਮੰਮੀ ਨਾਲ।
ਇਹਦੀ ਮੰਮੀ ਨਾਲ ਜਾਣਾ।
ਚਲੇ ਜਾਊਂਗੇ।
ਨਹੀਂ, ਪਰਸੋਂ ਨੂੰ ਮੈਂ ਜਾਣਾ ਫਿਰ।
ਕੱਲ੍ਹ ਨੂੰ ਚਿੱਠੀਆਂ ਮੰਨ ਤੇ ਲੱਖੜੀਆਂ।
ਇਹ ਤਾਂ ਲੱਖੜੀਆਂ ਪਰਸੋਂ।
ਲੱਖੜੀਆਂ ਪਰਸੋਂ ਹੁੰਦਾ ਕੱਲ੍ਹ ਨੂੰ।
ਆਪਾਂ ਨੇ 2 ਦਿਨ ਤੱਕ ਫੇਰ ਗੇੜਾ ਮਾਰੇ ਹੋਣਾ।
ਹਲੇ ਤਾਂ ਬਹੁਤ ਕੰਮ ਪਿਆ।
ਫੇਰ ਜਾਣਾ, ਫੇਰ ਤੂੰ ਚੱਲੀਂ। ਠੀਕ ਨੀ?
ਹਲੇ ਕਿਹੜਾ ਜਾ ਹੋ ਗਿਆ ਉੱਥੇ।
ਹਾਲਾਂ ਗੇੜੇ ਵੱਜੀ ਜਾਣੇ, ਫੇਰ ਮੇਲੇ ਨੂੰ ਚੱਲੂਗੇ।
ਮੇਲੇ ਨੂੰ 20 ਨੂੰ ਜਾਣਾ ਆਪਾਂ ਨੇ। ਤੂੰ ਕੱਲ੍ਹ ਨੂੰ ਨਾਨਕੇ ਜਾਇਆ।
ਤਿਆਰ ਆ, ਰੰਗ ਨੂੰ ਨਿਕਲ ਗਿਆ ਬਾਹਰ।
ਮੈਂ ਇੱਧਰ ਜਾਇਆ ਵਾਂ ਫਿਰ। ਨਹੀਂ, ਮੈਂ ਲੰਘਣਾ ਤਾਂ ਕਹਿੰਦਾ ਉੱਧਰ ਜਾਣਾ।
ਯਾਰ, ਹਿੱਸਾ ਹੁੱਸਾ ਫਿੱਟ ਆ ਸਾਰਾ, ਬਾਹਰ ਕਰਤਾ ਟਾਇਰ ਪਾ ਕੇ ਉਹਨਾਂ ਨੇ ਆਪਣੇ।
ਚੱਲ ਠੀਕ ਆ ਬਾਈ, ਮਿਲਦੇ ਆ ਫਿਰ ਕੱਲ੍ਹ ਨੂੰ ਤੁਹਾਨੂੰ। ਤੁਹਾਨੂੰ ਦਿਖਾਉਂਦੇ ਆ ਵੀ ਟਰਾਲਾ ਕਿੰਨਾ ਕੁ ਤਿਆਰ ਆ।
ਹਾਂ ਜੀ।
ਛੁੱਟੀ ਆ।
ਸਤਿ ਸ੍ਰੀ ਅਕਾਲ ਜੀ।